ਸ਼ਰਮ ਤੁਸੀਂ ਵੀ ਧੀਆਂ ਭੈਣਾਂ ਨੇ, ਤੁਸੀਂ ਕੀ ਕਰਨ ਦੇ ਜੇ?
ਪਿਆਰ ਨਾਲ ਹੀ ਕਹਿਣ ਦੇ ਉਹਨਾਂ ਨੂੰ।
ਪਾਣੀ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅੱਜ ਸਵੇਰੇ ਤੜਕੇ ਪਿੰਡ ਚੀਮਾ ਖੁੱਡੀ ਵਿੱਚ ਪ੍ਰਸ਼ਾਸਨ ਵੱਲੋਂ ਧੱਕੇ ਨਾਲ ਕਬਜ਼ਾ ਲੈਣ ਲਈ ਵੱਡੇ ਪੁਲਿਸ ਬਲ ਨਾਲ ਧਾਵਾ ਬੋਲਿਆ ਗਿਆ। ਜਦੋਂ ਕਿਸਾਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੀਆਂ ਜ਼ਮੀਨਾਂ ਉੱਪਰ ਮਸ਼ੀਨਾਂ ਚਲਾਈਆਂ ਜਾ ਰਹੀਆਂ ਤਾਂ ਤੁਰੰਤ ਕਿਸਾਨ ਇਕੱਠੇ ਹੋ ਕੇ ਇਸ ਦਾ ਵਿਰੋਧ ਕਰਨ ਪਹੁੰਚੇ। ਪੁਲਿਸ ਵੱਲੋਂ ਬਿਨਾਂ ਕਿਸੇ ਗੱਲਬਾਤ ਦੇ ਤੁਰੰਤ ਕਿਸਾਨਾਂ ਤੇ ਲਾਠੀ ਚਾਰਜ ਕਰਨਾ ਸ਼ੁਰੂ ਕਰ ਦਿੱਤਾ ਗਿਆ ਅਤੇ ਬਹੁਤ ਸਾਰੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਬੀਬੀਆਂ ਨੂੰ ਗ੍ਰਿਫਤਾਰ ਕਰਕੇ ਅਲੱਗ-ਅਲੱਗ ਥਾਣਿਆਂ ਵਿੱਚ ਲਿਜਾਇਆ ਗਿਆ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੋ ਮਸ਼ੀਨਾਂ ਵਾਹੁਣ ਡੀਆਂ ਤੇ ਸਾਰੀ ਫੋਰਸ ਇੱਧਰ ਆ ਗਈ।
ਹੋਰ ਤੇ ਕੰਮ ਹੀ ਨਹੀਂ ਉੱਥੇ ਕੰਮ ਹੀ।
ਕਿੰਨੀ ਵਾਰੀ ਗੱਲ ਕਰੀਏ, ਸਾਨੂੰ ਅਠਾਰਾਂ ਰਾਉਂਡ ਹੋ ਗਏ, ਸਾਨੂੰ ਅਠਾਰਾਂ ਰਾਉਂਡ ਹੋ ਗਏ। ਅਸੀਂ ਰਾਤ ਸਾਢੇ ਦਸ ਵਜੇ ਉੱਠ ਕੇ ਆਏ ਆ। ਏਡੀਸੀ ਲੰਮੇ ਨਹੀਂ ਪਿਆ।
ਪਛਾੜੀ ਵੀ ਸਹੀ ਗਾੜੀ ਵਾਲੀ ਚੁਣੀ ਆ।
ਬਿਲਕੁਲ ਨਾ, ਸਾਨੂੰ ਨਾ ਪੜਾਓ ਇਹਨਾਂ ਨੂੰ। ਸਾਡੀ
ਅਸੀਂ ਦਾ ਜਿਹੜਾ ਕਰਨਾ ਵਾ ਦੂਸਰੀ ਜ਼ਮੀਨ ਜਿਹਦੇ ਅਸੀਂ ਪੈਸੇ ਅਸੀਂ ਫਾਈਲਾਂ ਜਮ੍ਹਾਂ ਕਰਾਈਆਂ, ਸਾਨੂੰ ਪੈਸੇ ਨਹੀਂ ਮਿਲੇ।
ਤੁਸੀਂ ਮੇਰੀ ਬਾਂਹ ਮਰੋੜ ਕੇ ਕਬਜ਼ਾ ਲੈ ਲੋਗੇ? ਨਹੀਂ ਦਿੰਦੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਕੋਈ ਪਤਾ ਨਹੀਂ, ਪੱਤਰਕਾਰ, ਚਲੋ ਜੀ।
ਹੁਣ ਭੱਜਣ ਦੇ ਵਿੱਚੋਂ ਵਿੱਚੋਂ ਭੱਜਣ ਦੇ ਵਿੱਚੋਂ ਭੱਜਣ ਨਹੀਂ।
ਆ ਜਾਓ, ਭੱਜਣੇ ਆ, ਬਹੁਤ ਭੱਜਣ ਵਾਲੇ ਹੀ ਆ।
ਹਾਂ।
ਐ ਭੂਏ ਚੜੇ ਦੇ ਨਾ ਜੀ, ਕੰਮ ਹੀ ਸੂਤਰ ਇਦਾਂ ਹੋਣਾ ਸੀ।
ਆਹ ਵੇਖ ਪਰਾਂ ਨੂੰ ਕਿੱਥੇ ਭੱਜੇ। ਉਹ
ਸਾਡੀ ਨਹੀਂ ਬਣਾਉਣੀ, ਉਹਨਾਂ ਦੀ ਬਣਾਉਣੀ, ਸਾਡੀ ਗੱਲ ਬਣਾਉਣੀ। ਬੰਦ ਕਰ ਦੇ ਮੇਰਾ। ਉਹ ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ।
ਨਾ ਬਣਾ।
ਬਣਾ ਬਣਾ ਮੇਰਾ ਵੀ ਦਫਾ ਤੇਰਾ ਹੌਲੀ ਹੌਲੀ।
ਵਿੱਚ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਉੱਪਰ ਪ੍ਰਸ਼ਾਸਨ ਜਿਹੜਾ ਆ ਪੂਰੀ ਮਾਰੂ ਨੀਤ ਦੇ ਨਾਲ ਜਿਹੜਾ ਇੱਥੇ ਪਹੁੰਚ ਚੁੱਕਾ ਪਿੰਡ ਚੀਮਾ ਖੁੱਡੀ ਦੇ ਵਿੱਚ। ਫੋਰਸਾਂ ਵੱਡੇ ਪੱਧਰ ਤੇ ਆਹ ਵੇਖ ਲਓ, ਦੂਰ ਤੱਕ ਫੋਰਸਾਂ ਜਿਹੜੀਆਂ ਆ। ਸਵੇਰ ਮਨੇਰ ਸਾਹਿਬ ਤੋਂ ਜਬਰੀ ਕਬਜ਼ਾ ਜਿਹੜਾ ਲਿਆ ਜਾ ਰਿਹਾ ਹੈ, ਜ਼ਮੀਨਾਂ ਦੇ ਵਿੱਚ ਖਤਾਨ ਪਾਏ ਜਾ ਰਹੇ ਆ ਬਗੈਰ ਯੋਗ ਮੁਆਵਜ਼ਾ ਦਿੱਤਿਆਂ। ਸਿਰਫ ਨ- ਇਹ ਜਿਹੜਾ ਪੈਂਤੀ ਛੱਤੀ ਲੱਖ ਰੁਪਈਆ ਨਗੂਣਾ ਭਾਅ ਦੇ ਕੇ ਜ਼ਮੀਨਾਂ ਧੱਕੇ ਨਾਲ ਜਿਹੜੀਆਂ ਆ ਉਹ ਅਕਵਾਇਰ ਕੀਤੀਆਂ ਜਾ ਰਹੀਆਂ ਆ। ਕਿਸਾਨਾਂ ਦੀ ਮੰਗ ਆ ਵੀ ਜੋ ਬਾਜ਼ਾਰੀ ਰੇਟ ਆ ਉਹਦਾ ਚਾਰ ਗੁਣਾ ਤੀਹ ਪਰਸੈਂਟ ਉਜਾੜਾ ਭੱਤਾ, ਨਾਲ ਜਿਹੜੇ ਬਾਕੀ ਰਹਿੰਦੇ ਮਸਲਿਆਂ ਨੂੰ ਹੱਲ ਕਰਕੇ ਟਿਊਬਵੈੱਲ ਕਨੈਕਸ਼ਨ ਆ, ਜ਼ਮੀਨ ਦੋ ਫਾੜ ਆ, ਪਾਣੀ ਦਾ ਪ੍ਰਬੰਧ ਦੀ ਆ, ਸਿੰਚਾਈ ਦੇ ਪ੍ਰਬੰਧ ਦੀ ਆ, ਸਭ ਆਡਾਂ ਖਾਲਾਂ ਸਾਰੀਆਂ ਢਾਹ ਦਿੱਤੀਆਂ ਗਈਆਂ ਆ। ਵੱਡੀ ਪੱਧਰ ਤੇ ਜਿਹੜਾ ਪ੍ਰਸ਼ਾਸਨ ਆ ਉਹ ਇਸ ਵੇਲੇ ਜ਼ਬਰ ਤੇ ਉਤਰ ਆਇਆ ਆ। ਇਸ ਵੇਲੇ ਵੱਡੀ ਪੱਧਰ ਤੇ ਜ਼ਿਲ੍ਹੇ ਸੂਬੇ ਦੇ ਆਗੂ ਹਰਵਿੰਦਰ ਸਿੰਘ ਮਸਾਣੀ ਅੱਗੇ ਗੱਲਬਾਤ ਕਰ ਰਹੇ ਆ, ਨਾਲ ਯੂਨਾਂ ਦੇ ਪ੍ਰਧਾਨ ਆ ਤੇ ਜਥੇਬੰਦਕ ਸਾਥੀ ਜਿਹੜੇ ਆ ਸ਼ਾਂਤਮਈ ਤਰੀਕੇ ਨਾਲ ਇੱਥੇ ਰੁਕੇ ਪਏ ਆ। ਅਗਲੀ ਗੱਲਬਾਤ ਜੋ ਵੀ ਹੋਊਗੀ ਉਹ ਅਪਡੇਟ ਦਿੰਦੇ ਰਵਾਂਗੇ। ਸਾਰੇ ਆਗੂਆਂ ਨੂੰ, ਨੇੜੇ ਵਾਲੇ ਪਿੰਡਾਂ ਨੂੰ ਬੇਨਤੀ ਆ ਵੀ ਭਾਈ ਆਓ, ਇਹ ਜ਼ਮੀਨ ਦੀ ਆਪਣੀ ਹੋਂਦ ਦੀ ਲੜਾਈ ਆ, ਇਹ ਲੜ ਰਹੀ ਆ ਜਥੇਬੰਦੀ, ਤੇ ਸਾਰੇ ਪਹੁੰਚਣ ਇੱਥੇ।
ਬਿਲਕੁਲ ਪੰਜਾਬ ਦੀ ਧਰਤੀ ਦੇ ਉੱਤੇ ਬਿਹਾਰ ਬਣਿਆ, ਪੰਜਾਬ ਦੀ ਧਰਤੀ ਅੱਜ ਯੂਪੀ ਦੀ ਧਰਤੀ ਬਣ ਗਈ। ਭਗਵੰਤ ਮਾਨ ਸਰਕਾਰ ਨੇ ਪੱਗਾਂ ਵੀ ਲਾਹੀਆਂ, ਕੱਪੜੇ ਵੀ ਪਾੜੇ ਤੇ ਕਕਾਰ ਵੀ ਤੋੜੇ। ਅੱਜ ਪੰਜਾਬ ਦੀ ਧਰਤੀ ਦੇ ਉੱਤੇ ਜ਼ਮੀਨਾਂ ਦੇ ਚਾਹੇ ਜਦੋਂ ਜ਼ਮੀਨਾਂ ਬਚਾਉਣ ਲਈ ਗਾਂਹ ਵਧੇ ਆ, ਉਹਨਾਂ ਦੀ ਆਹ ਦੁਰਦਸ਼ਾ। ਬਾਨਵੇਂ ਸੀਟਾਂ ਤੁਹਾਨੂੰ ਦਿੱਤੀਆਂ ਸੀ ਇਹ ਜ਼ਮੀਨਾਂ ਦੇ ਮਾਲਕਾਂ ਨੇ, ਅੱਜ ਤੁਸੀਂ ਉਹਨਾਂ ਦਾ ਜੋ ਘਾਣ ਕੀਤਾ, ਭਗਵੰਤ ਮਾਨ ਸਾਹਿਬ ਭੁਲਾਇਆ ਨਹੀਂ ਜਾਊਗਾ। ਇਹ ਖੁੱਲੇ ਕੇਸ ਗਵਾਹੀ ਦਿੰਦੇ ਨੇ। ਆਉਣ ਵਾਲਿਆਂ ਸਾਲਾਂ ਦੇ ਵਿੱਚ ਇਹ ਸਰਕਾਰ ਦੀ ਇਸ ਧਰਤੀ ਤੋਂ ਜੜ ਪੁੱਟੀ ਜਾਊਗੀ। ਲੋਕ ਕਦੇ ਮਾਫ ਨਹੀਂ ਕਰਨਗੇ। ਤੁਸੀਂ ਪੰਜਾਬ ਨਾਲ ਧੱਕਾ ਕੀਤਾ, ਕਦੇ ਮਾਫ ਨਹੀਂ ਕਰਨਗੇ।